ਰਾਮਦਾਸ ਪਾਤਸ਼ਾਹ ਨੇ 450 ਸਾਲ ਪਹਿਲਾਂ ਸ੍ਰੀ ਅਮਰਸਰ ਸਾਹਿਬ ਇਹ ਨਗਰ ਬਣਾਇਆ ਸੀ ਤੋਂ ਉਹਦਾ 450 ਸਾਲਾਂ ਐਂਟੀ ਨਾਰਕੋਟਿਕਸ ਟਾਸਕ ਫੋਰਸ ਹਾਈਲੀ ਪ੍ਰੋਫੈਸ਼ਨਲ ਬੰਦੇ ਹਾਇਰ ਕੀਤੇ ਨੇ ਚਾਹੇ ਉਹ ਲਾਅ ਅਫਸਰ ਹੋਣ ਚਾਹੇ ਉਹ ਫ੍ਰੈਂਸਿਕ ਦੇ ਹੋਣ ਚਾਹੀਏ ਹੋਰ ਜਾਂਚ ਦੇ ਅਧਿਕਾਰੀ ਹੋਣ ਤੇ ਆਪਣੀ ਹੋਣਗੇ ਇਹਨਾਂ ਦੇ ਦਰਸ਼ਕ ਦੇ ਖਿਲਾਫ ਪੰਜਾਬ ਸਰਕਾਰ ਦਾ ਇੱਕ ਹੋਰ ਸਖਤ ਕਦਮ ਸ਼ਿਕਾਇਤ ਦਰਜ ਕਰਾਉਣ ਦੇ ਲਈ ਇਸ ਨੰਬਰ ਯਾਨੀ 979100200 ਤੇ ਮੈਸੇਜ ਕਰੋ ਨਜੇ ਦੇ ਖਿਲਾਫ ਸਾਡਾ ਸਾਥ ਦਿਓ 2027 ਆਰਨ ਤੋਂ ਇਸ ਤਰ੍ਹਾਂ ਅਮਰਸਦਰ ਦਾ ਵਿਜ਼ਨ ਹੋਵੇ ਇਸ ਤਰ੍ਹਾਂ ਅਸੀਂ ਉਹਨੂੰ ਟੈਲੀਵੇਟ ਕਰਨਾ ਉਹਦੀ ਇੱਕ ਪੋਲਿਟਿਕ ਮੀਟਿੰਗ ਆ ਜਿੱਥੇ ਅਮਰਸਦਰ ਸਾਹਿਬ ਦੇ ਆਰਗੇਨਾਈਜ਼ ਕੀਤੀ ਗਈ ਸੀ ਕਿਸ ਤਰ੍ਹਾਂ ਸਾਡੀ ਨੀ ਸਿਵਲ ਸੁਸਾਇਟੀ ਆ ਸਾਡੀਆਂ ਵਕ ਵਕ ਐਨਜੀਓਜ਼ ਆ ਸਾਡੀ ਸੁਝਾਵਾ ਉਹ ਇਸ ਮੌਕੇ ਨੂੰ ਮਨਾਉਣਾ ਚਾਹੁੰਦੀਆਂ ਸ਼ਹਿਰ ਦੀ ਬਿਹਤਰੀ ਲਈ ਕਿਸ ਤਰ੍ਹਾਂ ਕੰਮ ਕਰਨਾ ਚਾਹੁੰਦੀਆਂ ਉਹ ਸਾਰੇ ਪ੍ਰੋਪੋਜ਼ਲ ਜਿਹੜੇ ਆ ਉਹ ਸਾਡੇ ਤੇ ਪੇਸ਼ਤਾ ਉਹ ਉਹ ਜਨਗਿ ਅਤੇ ਸਰਕਾਰ ਉਹਦੇ ਵਿੱਚ ਐਸ ਅ ਫੈਸਿਲਿਟੇਟਰ ਦੇ ਤਰ੍ਹਾਂ ਕੰਮ ਕਰੇਗੀ ਬਿਲਕੁਲ ਇਹ 4.5 ਸਾਲਾਂ ਜਿਹੜਾ ਇੱਕ ਹਾਦਸਿਕ ਜਿਹੜਾ ਫਕਾ ਹੋਏਗਾ ਉਹਦੇ ਵਿੱਚ ਵੱਧ ਚੜ ਕੇ ਸਾਰੇ ਸ਼ਹਿਰ ਵਾਸੀ ਖੁਸ਼ਾ ਹੋਣ ਵਾਸਤੇ ਅੱਜ ਤੋਂ ਹੀ ਪਲਾਨਿੰਗ ਕਰ ਲੈਣ ਔਰ ਸ਼ਹਿਰ ਦੀ ਦਿੱਖ ਸ਼੍ਰੀ ਅਮਰਸਰ ਸਾਹਿਬ ਜੀ ਜਿਹੜੀ ਜਿਉਂ ਦੁਨੀਆ ਦੇ ਤੱਕੀ ਤੇ ਦਾ ਨਾਮ ਹੈ ਉਸ ਤਰ੍ਹਾਂ ਦੀ ਦਿੱਖ ਵੀ ਵਧੀਆ ਹੋਣੀ ਚਾਹੀਦੀ ਹੈ ਸ੍ਰੀ ਅਮਨਕਰ ਸਾਹਿਬ ਵਿਖੇ ਸਾਡੇ ਪੰਜਾਬ ਵਿਧਾਨ ਸਭਾ ਦੇ ਸਾਥੀ ਡਾਕਟਰ ਮਿੱੱਜਰ ਡਾਕਟਰ ਹਰਜੀ ਗੁਪਤਾ ਜੀ ਸਾਡੇ ਡਿਪਟੀ ਕਮਿਸ਼ਨਰ ਸਾਹਿਬ ਔਰ ਇਥੋਂ ਦੀਆਂ ਅਮਕਲ ਖੈਰ ਦੀਆਂ ਸਮਾਜਿਕ ਸੰਸਥਾਵਾਂ ਦੇ ਨੁਮਾਇੰਦਿਆਂ ਦੇ ਨਾਲ ਇੱਕ ਮੀਟਿੰਗ ਰੱਖੀ ਗਈ ਸੀ ਔਰ ਉਹਦਾ ਵਿਸ਼ਾ ਇਹ ਹੈ ਕਿ ਗੁਰੂ ਰਾਮਦਾਸ ਪਾਤਸ਼ਾਹ ਨੇ 450 ਸਾਲ ਪਹਿਲਾਂ ਕ੍ਰਿਮ ਅਮਰਸਰ ਸਾਹਿਬ ਇਹ ਨਗਰ ਬਤਾਇਆ ਕਿ ਉਹਦਾ 450 ਸਾਲਾ 2027 ਚ ਆ ਰਿਹਾ। ਤੋਂ ਉਹ ਕਿਸ ਤਰ੍ਹਾਂ ਅਮਰਸਰ ਦਾ ਵਿਜ਼ਨ ਹੋਵੇ ਕਿਸ ਤਰ੍ਹਾਂ ਅਸੀਂ ਉਹਨੂੰ ਸੈਲੀਬ੍ਰੇਟ ਕਰਨਾ ਉਹਦੀ ਇੱਕ ਪਲੈਨਿਕ ਮੀਟਿੰਗ ਆ ਜਿੱਥੇ ਕ੍ਰਿਮ ਅਮਰਸਰ ਸਾਹਿਬ ਦੇ ਆਰਗੇਨਾਈਜ਼ ਕੀਤੀ ਗਈ ਸੀ ਔਰ ਹਰ ਦੋ ਮਹੀਨੇ ਬਾਅਦ ਇਹ ਮੀਟਿੰਗ ਹੋਇਆ ਕਰੇਗੀ ਔਰ ਕਿਸ ਤਰ੍ਹਾਂ ਸਾਡੀ ਜਿਹੜੀ ਸਿਵਲ ਸੁਸਾਇਟੀ ਆ ਸਾਡੀਆਂ ਵੱਖ-ਵੱਖ ਐਨਜੀਓਜ਼ ਆ ਸਾਡੀਆਂ ਸੰਸਥਾਵਾਂ ਉਹ ਇਸ ਮੌਕੇ ਨੂੰ ਮਨਾਉਣਾ ਚਾਹੁੰਦੀਆਂ ਸ਼ਹਿਰ ਦੀ ਬੈਟਰੀ ਲਈ ਕਿਸ ਤਰ੍ਹਾਂ ਕੰਮ ਕਰਨਾ ਚਾਹੁੰਦੀ ਹੈ ਉਹ ਸਾਰੇ ਪ੍ਰਪੋਜ਼ਲ ਜਿਹੜੇ ਆ ਉਹ ਸਾਡੇ ਡਿਪਟੀ ਕਮਿਸ਼ਨਰ ਸਾਹਿਬ ਨੂੰ ਉਹ ਦੇਣਗੇ ਔਰ ਸਰਕਾਰ ਉਹਦੇ ਵਿੱਚ ਐਜ਼ ਅ ਫੈਸਿਲਿਟੇਟਰ ਦੇ ਤਰ੍ਹਾਂ ਕੰਮ ਕਰੇਗੀ ਕਿੱਥੇ ਕਿੱਥੇ ਨਵੇਂ ਪ੍ਰੋਜੈਕਟ ਸ਼ਹਿਰ ਵਾਸਤੇ ਉਹ ਕਨਸੈਪਟੂਲਾਈਜ਼ ਕਰਨਾ ਹੈ ਉਹਨਾਂ ਨੂੰ ਲਿਆਉਣਾ ਹੈ ਜਿਹੜੇ ਪ੍ਰੋਜੈਕਟ ਰੁਕੇ ਹੋਏ ਆ ਉਹਨਾਂ ਨੂੰ ਕਿਸ ਤਰ੍ਹਾਂ ਚਲਾਉਣਾ ਹੈ ਔਰ ਉਹਦੇ ਨਾਲ ਨਾਲ ਜਿਵੇਂ ਛੋਟੇ ਛੋਟੇ ਇਸ਼ੂ ਆ ਲੇਕਿਨ ਬਹੁਤ ਜ਼ਰੂਰੀ ਆ ਜਿਵੇਂ ਸਫਾਈ ਦਾ ਇਸ਼ੂ ਕਿੱਥੇ ਜਗਾ ਰੁਕਿਆ ਹੋਇਆ ਹੈ ਜਿਹੜੀਆਂ ਤਾਰਾਂ ਵਗੈਰਾ ਜਿਹੜੀਆਂ ਰਸਤਿਆਂ ਦੇ ਵਿੱਚ ਜਾਂ ਰਸਤੇ ਦੇ ਕਬਜੇ ਹੋਏ ਆ ਜਾਂ ਜਿਵੇਂ ਯੂਰਨਲਸ ਵਗੈਰਾ ਦੀਆਂ ਜਿਹੜੀਆਂ ਸਮੱਸਿਆਵਾਂ ਉਹ ਉਹਨਾਂ ਨੂੰ ਹੱਲ ਕਰਨ ਬਾਰੇ ਅਸੀਂ ਵਿਚਾਰ ਕਰਦਾ ਹੋਇਆ ਤੋਂ ਬੜੀ ਪੋਜ਼ਿਟਿਵ ਮੀਟਿੰਗ ਰਹੀ ਆਪ ਸਭ ਦਾ ਵੀ ਬਹੁਤ ਧੰਨਵਾਦ ਤੁਸੀਂ ਬੜਾ ਸਮਾਂ ਕੱਟ ਕੇ ਇੱਥੇ ਹਾਜ਼ਰੀ ਦਿੱਤੀ ਹੈ ਤੇ ਤੁਸੀਂ ਵੀ ਸੁਜੈਸ਼ਨ ਦੇ ਬਣ ਦਿਓ ਬੀਚ ਦਾ ਫਿਰ ਇੱਕ ਪੇਜ ਨਾਲ ਪੂਰੀ ਕਰਾਈ ਜੀ ਬਤਿਆ ਲੱਗਦਾ ਹਨ ਮਤਮਦਾ ਸਾਹਿਬ ਨੂੰ ਵੀ ਇਹ ਚੀਜ਼ ਕਰਨਾ ਪੈਣਾ ਪਾਵੇਗਾ। ਪਾਸ ਤੋਂ ਸਰਦਾ। ਤੁਹਾਨੂੰ ਜੀ ਆਉਂਦੇ। ਇਹਦੀ ਸਾਰੀ ਡਿਟੇਲ ਲੈ ਲਈ ਜਾਏਗੀ। ਜੋ ਵੀ ਕਾਰਵਾਈ ਉਹਦੇ ਜਦੋਂ ਕਾਰਵਾਈ ਕੀਤੀ ਹੋਵੇ। ਇਹਨਾਂ ਰਾਤ ਦੀ ਇਮਾਰਤ ਤੇ ਸਫਾਈ ਨੂੰ ਟੋਪਰ ਹੋਗਾ। ਸਮੇਂ ਨੂੰ ਤੇ ਸਟਾਫ ਜਾ ਕੇ ਨੌਕਰਾਣਾਂ ਤੇ ਸਫਾਈ ਦਾ ਕੰਮ ਹੋਗਾ। ਇਹਦੇ ਬਾਰੇ ਕੁਸ਼ਲਦਾਰ ਕੋਲ ਇਹਨਾਂ ਨਾਲ ਬੜੀ ਧੀਰਜ ਗੱਲਬਾਤ ਹੋਈ ਆ। ਆ ਪਾਪਾ ਜੀ ਭੂਰੀ ਵਾਲੇ ਵੀ ਇਹ ਇਸ ਬਾਰੇ ਲੱਗੇ ਹੋਏ। ਹੋਰ ਵੀ ਜਿੱਥੇ-ਜਿੱਥੇ ਕਮੀਆਂ ਉਹਨਾਂ ਨੂੰ ਰਲ ਮਿਲ ਕੇ ਬਦੂਰ ਕਰਾਂਗੇ ਔਰ ਸੁਧਾ ਬਿਹਤਰ ਕਰਨਗੇ ਗੁਰਾਮ ਦਾ ਫਾਸਾਰੀ ਨਗਰੀ ਇੱਥੇ ਹਰ ਤਰ੍ਹਾਂ ਦੀ ਮਿਹਰ ਮਿਲਦੀ ਹੈ ਜੋ ਮੰਗਦੇ ਆ ਉਹ ਮਿਲਦਾ ਜੀ ਬਿਲਕੁਲ ਇਹ 4.5 ਸਾਲਾਂ ਜਿਹੜਾ ਇੱਕ ਖਾਸ ਇੱਕ ਜਿਹੜਾ ਮੌਕਾ ਹੋਏਗਾ ਉਹਦੇ ਵਿੱਚ ਵੱਧ ਚੜ ਕੇ ਸਾਰੇ ਸ਼ਹਿਰ ਵਾਸੀ ਹਿੱਸਾ ਕਾਉਣ ਵਾਸਤੇ ਅੱਜ ਤੋਂ ਹੀ ਪਲਾਨਿੰਗ ਕਰ ਲੈਣ ਔਰ ਸ਼ਹਿਰ ਦੀ ਦਿੱਖ ਸ਼੍ਰੀ ਅਮਰਸਰ ਸਾਹਿਬ ਜੀ ਜਿਹੜੀ ਜਿਵੇਂ ਦੁਨੀਆ ਦੇ ਨਕਸ਼ੇ ਤੇ ਇਹਦਾ ਨਾਮ ਹੈ ਉਸ ਤਰ੍ਹਾਂ ਦੀ ਦਿੱਖ ਵੀ ਵਧੀਆ ਹੋਣੀ ਚਾਹੀਦੀ ਹੈ ਤੋ ਉਹਨਾਂ ਦੀ ਆਪਣੀ ਵੀ ਡਿਊਟੀ ਹੈ ਸ਼ਹਿਰ ਵਾਸੀਆਂ ਦੀ ਜਿਹੜੇ ਆਉਣ ਵਾਲੇ ਪੁਆਇੰਟ ਆ ਜਾਂ ਰੋਡਾਂ ਦੇ ਨਾਲ ਜਿਨ੍ਹਾਂ ਦੇ ਕਾਰਾ ਜਾਂਦੇ ਉਹਨਾਂ ਦੇ ਕਾਰੋਬਾਰ ਆ ਉਹਨਾਂ ਨੂੰ ਬਹੁਤ ਸੋਹਣੇ ਤੋਂ ਸੋਹਣਾ ਬਣਾ ਕੇ ਰੱਖਣਾ ਤਾਂ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਹੜੇ ਜਿਹੜੇ ਪ੍ਰੋਜੈਕਟ ਤੁਹਾਡੇ ਕੋਲੋਂ ਦੱਸੇ ਜਾ ਰਹੇ ਨੇ ਕਿਹੜੇ-ਕਿਹੜੇ ਕੰਮ ਦੀ ਸ਼ੁਰੂਆਤ ਕੀਤੀ ਗਈ ਹੈਗੀ ਇਹ ਆਉਣ ਵਾਲੇ ਸਮੇਂ ਤੱਕ ਅਗਲੀ ਮੀਟਿੰਗ ਦੇ ਵਿੱਚ ਅਸੀਂ ਡਿਵਲਪ ਕਰਦੇ ਸਰ ਠੀਕ ਹੈ ਜਵਾਨ ਨਾ ਜੀ ਅਸੀਂ ਬਈ ਬਈ ਨੈਟਵਰਕਿੰਗ ਤੇ ਰੁਕੇ ਹੋਏ ਹਾਂ ਕੁਝ ਚੀਜ਼ ਜਦ ਮਿਲੂ ਤਾਂ ਪ੍ਰੋਜੈਕਟ ਜੀ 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 ਜ ਕੋ ਸੰਵਿਧਾਨ ਦੇ ਅਧਿਕਾਰ ਤੁਹਾਨੂੰ ਜਿਹੜੇ ਜਿਹੜੇ ਅਧਿਕਾਰ ਮਿਲੇ ਆ ਉਹਨਾਂ ਨੂੰ ਰੋਕਣਾ ਸੰਵਿਧਾਨ ਦਾ ਅਪਮਾਨ ਤੋਂ ਉਹਦੇ ਬਾਰੇ ਮੇਰੇ ਵੱਲੋਂ ਵੀ ਔਰ ਬਹੁਤ ਸਾਰੀਆਂ ਸੰਸਥਾਵਾਂ ਵੱਲੋਂ ਵੀ ਕੇਂਦਰ ਸਰਕਾਰ ਨੂੰ ਲਿਖਿਆ ਗਿਆ ਔਰ ਮੈਨੂੰ ਆਸ ਹੈ ਵੀ ਕੇਂਦਰ ਸਰਕਾਰ ਇਹਦੇ ਤੇ ਪੋਜੀਟਿਵ ਜਿਹੜਾ ਉਹ ਐਕਸ਼ਨ ਲਵੇ ਲੋਕ ਤੇ ਬਹੁਤ ਕੋਸ਼ਿਸ਼ ਕਰਦੇ ਲੇਕਿਨ ਪੰਜਾਬ 'ਚ ਹੁੰਦਾ ਨਹੀਂ ਬਹੁਤ ਖਰਾਬ ਪੰਜਾਬ ਦਾ ਭਾਈਚਾਰਾ ਇੰਨਾ ਸਟਰੋਂਗ ਹੈ ਅਸੀਂ ਤਾਂ ਸਾਰੇ ਗੁਰੂ ਸਾਹਿਬ ਦਾ ਜਿਹੜਾ ਸਾਨੂੰ ਹੁਕਮ ਹੈ ਸਭੇ ਸਾਂਝੀ ਵਾਲ ਸਦਾਣ ਤੋਂ ਉਸ ਹੁਕਮ ਤੇ ਚੱਲਣ ਆ ਰਹੇ ਆ ਤੇ ਬੜੀਆਂ ਬੜੀਆਂ ਤਾਕਤਾਂ ਲੱਗੀਆਂ ਰੌਲਾ ਪਾਉਣ ਵਾਸਤੇ ਮਾਹੌਲ ਖਰਾਬ ਕਰਨੇ ਪਰ ਇਹਦੇ ਨਹੀਂ ਹੋਣਾ ਬਹੁਤ ਧੰਨਵਾਦ ਵਾਹਿਗੁਰੂ ਜੀ ਖਾਲਸਾ ਵਾਹਿ ਜੀ ਬੋਲੇ ਮੀਟਿੰਗ ਅੱਜ ਅੰਮ੍ਰਿਤਸਰ ਸਿਫਤੀ ਦਾ ਘਰ ਕਲੀਨ ਨੰਬਰ ਸ਼ਰ ਗ੍ਰੀਨ ਅੰਮ੍ਰਿਤਸਰ ਦੇ ਤਹਿਤ ਜੋ ਮੌਜੂਦਾ ਸਰਕਾਰਾਂ ਵਾਂ ਇਹਨਾਂ ਕੋਈ 450 ਸਾਲਾਂ ਚੇਤਾਵਨੀ ਆ ਰਹੀ ਆ 2027 ਦੇ ਵਿੱਚ ਸੰਪਰਦਾਇਕ ਕਾਰ ਸੇਵਾ ਪੂਰੀ ਵਾਲਿਆਂ ਵੱਲੋਂ ਜੋ ਜੋ ਸ਼ਹਿਰ ਦੇ ਕਾਰਜ ਕੀਤੇ ਜਾ ਰਹੇ ਆ এনवायरमेंट ਦੇ ਸਾਫ ਸਫਾਈ ਦੇ ਉਹ ਆਪ ਜੀ ਨੂੰ ਸਾਰਾ ਪਤਾ ਹੀ ਆ ਬਾਕੀ ਜਿੱਥੇ ਮਹਾਪੁਰਸ਼ਾਂ ਦੀਆਂ ਡਿਊਟੀਆਂ ਪ੍ਰਸ਼ਾਸਨ ਹੋਰ ਲਗਾਏਗਾ ਤੇ ਬਾਬਾ ਜੀ ਮਹਾਪੁਰਸ਼ ਪ੍ਰਸ਼ਾਸਨ ਦੇ ਸਹਿਯੋਗ ਨਾਲ ਜਿੰਨਾ ਵੀ ਹੋ ਸਕਦਾ ਗੁਰੂ ਘਰ ਦੀ ਸੇਵਾ ਕਰਨਗੇ 10-12 ਸਾਲ ਤੋਂ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇ ਪਾਵਨ ਆਉਣ ਜਾਣ ਵਾਲੇ ਰਸਿਆਂ ਦੀ ਮਹਾਪੁਰਸ਼ਾਂ ਸੰਤ ਬਾਬਾ ਕਸ਼ਮੀਰ ਸਿੰਘ ਪੂਰੀ ਵਾਲੇ ਬਾਬਾ ਸੁਖਵਿੰਦਰ ਸਿੰਘ ਕਾਰ ਸੇਵਾ ਪੂਰੀ ਵਾਲਿਆਂ ਵੱਲੋਂ ਨਿਰੰਤਰ ਚੱਲ ਰਹੀ ਹੈ ਦਿਨ ਰਾਤ ਹੁਣ ਨਵਾਂ ਪ੍ਰੋਜੈਕਟ ਆਪ ਜਿਨੇ ਗ੍ਰੀਨ ਬੈਲਟ ਤੇ ਵੇਖਿਆ ਹੀ ਆ ਜੋ ਚਾਟੀ ਵੈਂਟ ਤੋਂ ਤਾਰਾਂ ਵਾਲੇ ਪੁਲ ਸੁਲਤਾਨ ਵੈਂਟ ਤੱਕ ਕੰਪਲੀਟ ਹੋ ਗਿਆ ਸੀ 10 ਦਿਨ ਤੋਂ ਤਾਰਾਂ ਵਾਲੇ ਪੁਲ ਤੋਂ ਸੁਲਤਾਨ ਵੈਂਟ ਨੂੰ ਸ਼ੁਰੂ ਕੀਤਾ ਵਾ ਉਹਦੀ 2 ਸਾਈਡ ਤੇ ਮਹਾਪੁਰਸ਼ਾਂ ਵੱਲੋਂ ਇੱਕ ਸਾਈਕਲ ਟਰੈਕ ਤਿਆਰ ਕੀਤਾ ਜਾਣਾ ਹੁਣ ਨਵਾਂ ਹੀ ਤੁਸੀਂ ਥੋੜੇ ਦਿਨ ਤੱਕ ਦੇਖੋਗੇ ਮਹਾਪੁਰਸ਼ਾਂ ਨੇ ਇੱਕ ਛੋਟੇ ਰਿਕਸ਼ੇ ਤਿਆਰ ਕੀਤੇ ਆ ਜਿਹਦੇ ਵਿੱਚ ਡਸਟ ਬੇਨ ਆ ਕਈਆਂ ਵਾ ਦਾਤਰੀਆਂ ਵਾ ਇਕੱਲਾ ਬੰਦਾ ਉਹਨੂੰ ਮੇਨਟੇਨੈਂਸ ਕਰਦਾ ਇੱਕ ਸਾਈਕਲ ਤਿਆਰ ਕੀਤਾ ਗਿਆ ਉਹ ਵੀ ਉਹਨੂੰ ਇਕੱਲਾ ਹੀ ਤਿਆਰ ਕਰਦਾ ਵਾ ਇੱਕ ਬੰਦੇ ਦੀ ਜੂਟੇ ਲਈ ਉਹ ਤੂੰ 500 ਫੁੱਟੇ ਦੀ ਸੇਵਾ ਕਰਨੀ ਆ ਉਹ ਇਕੱਲਾ ਬੰਦਾ 20ਾਂ ਬੰਦਿਆਂ ਦੀ ਸੇਵਾ ਕਰਦਾ ਇਕੱਲਾ ਬੰਦਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਥੋੜੇ ਦਿਨਾਂ ਤੂੰ ਇੱਕ ਚੀਜ਼ ਵੇਖੋਗੇ ਮਹਾਪੁਰਸ਼ਾਂ ਨੇ ਇੱਕ ਬੈਟਰੀ ਬੈਟਰੀ ਵਾਲਾ ਛੋਟਾ ਜਿਹਾ ਰਿਕਸ਼ਾ ਤਿਆਰ ਕੀਤਾ ਵਾ ਜਿਹੜਾ ਛੋਟੇ ਮੂਟੇ ਜਿਹੜੇ ਲਾਉਂਦੇ ਆ ਉਹਨਾਂ ਨੂੰ ਪ੍ਰੈਸ਼ਰ ਨਾਲ ਧੋਏਗਾ ਉਹਦੇ ਵਿੱਚ ਨਾ ਕੋਈ এনवायरमेंट ਖਰਾਬ ਹੋਏਗੀ ਨਾ ਕਿ ਪੋਲੂਸ਼ਨ ਨੂੰ ਖਰਾਬ ਹੋਏਗਾ ਵੇਖੋ ਜੀ ਪ੍ਰਸ਼ਾਸਨ ਦਾ ਜਦੋਂ ਕੋਈ ਕਰੀਏ ਤੇ ਉਦੋਂ ਉਹ ਕਰਦੇ ਹੀ ਆ ਦੇਰ ਕਰਦੇ ਆ ਪਰ ਕਰਦੇ ਹੈਗੇ ਆ ਤੇ ਪ੍ਰਸ਼ਾਸਨ ਸਾਰੀਆਂ ਜਿੰਨੀਆਂ ਵੀ ਸਰਕਾਰਾਂ ਹੁੰਦੀਆਂ ਜਦੋਂ ਮਹਾਪੁਰਸ਼ ਕੋਈ ਕਰਦੇ ਆ ਉਹ ਕਰਦੇ ਬਾਕੀ ਸਾਨੂੰ ਮਹਾਪੁਰਸ਼ਾਂ ਕੋ ਇੰਨੀ ਕੁ ਸਿਸਟਮ ਪਰਮਾਤਮਾ ਨੇ ਦਿੱਤਾ ਇੰਨੀ ਕੁ ਉਹਨਾਂ ਨੂੰ ਗੁਰਸਾਹਿਬ ਨੇ ਸ਼ਕਤੀ ਦਿੱਤੀ ਹੋਈ ਆ ਉਹ ਬਾਹਰ ਜਦੋਂ ਜਾਂਦੇ ਆ ਕੋਈ ਚੀਜ਼ ਉਹਨਾਂ ਨੂੰ ਮਾਣ ਇਹ ਹੁੰਦਾ ਕਿ ਮੈਂ ਅੰਮ੍ਰਿਤਸਰ ਵਿੱਚ ਆਉਣ ਜਾਣ ਵਾਲੇ ਸਿਸਟਮ ਨੂੰ ਬਹੁਤ ਨੀਟ ਐਂਡ ਕਲੀਨ ਕਰਦਾ। ਆਉਣ ਵਾਲੇ ਸਮੇਂ ਦੇ ਵਿੱਚ ਦਰਬਾਰ ਸਾਹਿਬ ਦੇ ਏਰੀਆ ਦੇ ਵਿੱਚ ਕਿਹੜੇ ਕਿਹੜੇ ਕੰਮ ਕੀਤੇ ਜਾ ਰਹੇ ਨੇ। ਦੇਖੋ ਅਜੇ ਤੇ ਅਸੀਂ ਤੁਸੀਂ ਪਿੱਛੇ ਹੀ ਦੇਖਿਆ ਸਾਰੇ ਦਰਬਾਰ ਸਾਹਿਬ ਦੇ ਆਉਣ ਜਾਣ ਵਾਲੇ ਰਸਤਿਆਂ 'ਚ ਇਹ ਪੁਰਾਤਨ ਟਰੀ ਲਗਾਏ ਗਏ ਆ। ਤੇ ਉਹਨਾਂ ਦੀ ਫਿਲਾਹ ਅਸੀਂ ਦੇਖਦੇ ਕਰਨਦੇ ਆ ਸਾਰਿਆਂ ਦੀ। ਅਸੀਂ ਸਾਡਾ ਮਹਾਂਪੁਰਸ਼ਾਂ ਦਾ ਸੋਚ ਹੁੰਦੀ ਹੈ ਜੇ 100 ਬੂਟਾ ਲਾਇਆ 100 ਦਾ 100% ਇਹਦਾ ਰਿਜ਼ਲਟ ਹੋਣਾ ਚਾਹੀਦਾ ਨਾ ਕਿ ਇਹ ਚ 30% ਜਾਂ 40% 100 ਦਾ 100 ਚੱਲਣਾ ਚਾਹੀਦਾ ਜਿਹੜੀ ਮੀਟਿੰਗ ਹੋਈ ਸੀ ਸਪੀਕਰ ਸਾਹਿਬ ਨੇ ਕੀ ਕਿ ਗੱਲ ਕੀਤੀ ਸੀ ਸਪੀਕਰ ਸਾਹਿਬ ਨੇ ਮੁੱਦੇ ਇਹ ਸ਼ੇਅਰ ਕੀਤੇ ਆ ਕਿ ਸਾਨੂੰ ਜੋ ਮਹਾਂਪੁਰ ਸੇਵਾ ਕਰਦੇ ਆ ਜੇ ਤੁਸੀਂ ਕੋਈ ਸਾਨੂੰ ਕੋਈ ਸੇਵਾ ਸ਼ਹਿਰ ਦੀ ਖੂਬਸੂਰਤੀ ਸੱਚਖੰਡ ਹਰਮੰਦਰ ਸਾਹਿਬ ਦੀ ਖੂਬਸੂਰਤੀ ਵਾਸਤੇ ਟੂਰਿਸਟ ਨੂੰ ਇਹ ਚੀਜ਼ ਦਾ ਮੈਸੇਜ ਵਧੀਆ ਜਾਵੇ ਕਿ ਮੈਂ ਸੱਚਖੰਡ ਹਰਮੰਦਰ ਸਾਹਿਬ ਆਇਆ ਨਾ ਕਿ ਉਹ ਜਦੋਂ ਹਰਮੰਦਰ ਸਾਹਿਬ ਦੇ ਅੰਦਰ ਆਉਂਦਾ ਵਾ ਉਹ ਕਹਿੰਦਾ ਵਾਹ ਵਾਹ ਜਦੋਂ ਉਹ ਬਾਹਰ ਹੁੰਦਾ ਵਾ ਉਹਨੂੰ ਇੰਨੇ ਨੇ ਕੂੜੇ ਦੇ ਢੇਰ ਦੇਖਦੇ ਆ ਬਈ ਇਹਨਾਂ ਕੂੜਿਆਂ ਦਾ ਢੇਰ ਜਿਹੜਾ ਇਹ ਮਸ਼ੀਨਾਂ ਲਾ ਕੇ ਇਹਨਾਂ ਦੀਆਂ ਵੱਖ-ਵੱਖ ਜ਼ੋਨਾਂ ਬਣਾਈਆਂ ਜਾਣ ਗੱਡੀਆਂ ਦੀਆਂ ਕਿ ਇਹ ਜ਼ੋਨ ਤੇ ਤੇਰੀ ਡਿਊਟੀ ਐ ਜ਼ੋਨ ਤੇ ਤੇਰੀ ਡਿਊਟੀ ਨਾ ਕਿ ਇੱਕੋ ਹੀ ਬੰਨੇ ਸਾਰੇ ਸ਼ਹਿਰ ਨੂੰ ਅੰਮ੍ਰਿਤਸਰ ਬੰਦੇ ਨੂੰ ਇਹ ਸਾਰਾ ਕੰਮ ਕਰ ਦਿੱਤਾ ਜਾਵੇ ਬਾਕੀ ਸਾਡੀ ਜੋ ਪ੍ਰਸ਼ਾਸਨ ਸੇਵਾ ਸ਼੍ਰਮਣੀ ਕਮੇਟੀ ਪ੍ਰਧਾਨ ਜੀ ਜੋ ਸੇਵਾ ਲਉਣਗੇ ਅਸੀਂ ਸੇਵਾ ਨੂੰ ਲੱਗਦਾ ਕਿ ਪ੍ਰਸ਼ਾਸਨ ਨੂੰ ਤੁਹਾਡਾ ਪੂਰਾ ਸਾਥ ਦੇਣਾ ਚਾਹੀਦਾ देर ਨਹੀਂ ਕਰਨੀ ਚਾਹੀਦੀ ਕੰਮ ਦੇ ਰੈਕ ਵਿੱਚ ਨਹੀਂ ਚਲੋ ਉਹਨਾਂ ਦੇ ਕੋਈ ਫਾਈਲਾਂ ਫੋਲਾਂ ਦੇ ਸਿਸਟਮ ਹੁੰਦੇ ਆ ਚਾਰਜ ਹੁੰਦੇ ਆ ਕੋਈ ਐਸਟੀਮੇਟ ਬੰਦੇ ਆ ਉਹ 2 4 6 6 ਮਹੀਨੇ ਲੱਗ ਜਾਂਦੇ ਆ ਕਿਸੇ ਵੇਲੇ ਥੋੜੀ ਬੋਦੀ ਫੰਡਾਂ ਦੀ ਮੁਸ਼ਕਲ ਆ ਜਾਂਦੀ ਹੈ ਪਰ ਦੇ ਸਵੇਰ ਹੋ ਜਾਂਦਾ ਵਾ ਥੋੜਾ ਹੁੰਦਾ ਬਹੁਤ ਹੁੰਦਾ ਹੋ ਜਾਂਦਾ ਵਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ